ਵਿਕਦੀ ਹੈ ਨਹੀਂ ਤਾਂ ਤੁਸੀਂ ਏਦਾਂ ਕਰਨਾ, ਮਾਈਕ ਨਹੀਂ ਲੈ ਕੇ ਆਉਣਾ ਕਿਸੇ ਨੇ ਤੇ ਆਰਾਮ ਨਾਲ ਆ ਜਿਓ ਇੱਥੇ ਤੇ ਤੁਹਾਨੂੰ ਹੀ ਜੱਫਾ ਮਾਰ ਲਾਂਗੇ। ਮੇਰਾ ਭਤੀਜਾ ਕਰਨਲ ਆਰਮੀ 'ਚ, ਉਹ ਇੱਥੇ ਆਇਆ, ਉਹਨੂੰ ਜੱਫਾ ਮਾਰ ਲਿਆ, ਕਿਹੜੀ ਲੈਣੀ ਜੇ? ਉਹ ਕਹਿੰਦਾ ਭਰਾ ਮੈਂ ਤੇ ਇੱਥੇ ਮਿਲਣ ਆਇਆ। ਮੈਂ ਗਿਆ, ਮੈਂ ਇਸ ਇਲਾਕੇ ਦਾ ਵਸਨੀਕ ਆ, ਮੈਨੂੰ ਜੱਫਾ ਮਾਰ ਲਿਆ, ਕਿਹੜੀ ਲੈਣੀ ਜੇ? ਇੱਥੇ ਆਊਟਸਾਈਡਰ ਇੰਨੇ ਲੋਕ ਆ ਚੁੱਕੇ ਨੇ, ਪੰਜ ਜਾਂ ਦਸ ਬੰਦੇ ਤੇ ਜਿਹੜੇ ਇੱਥੋਂ ਦੇ ਨੇ, ਅੱਗੋਂ ਪੰਜ ਪੰਜ ਬੰਦੇ ਉਹਨਾਂ ਦੇ ਨੇ। ਇਹਨਾਂ ਬੰਦਿਆਂ ਨੇ ਇੰਨੀ ਕੁ ਜ਼ਿਆਦਾ ਬੁਰੀ ਹਾਲਤ ਕਰਤੀ ਹੈ ਵੀ ਸਾਡੇ ਲੋਕਾਂ ਨਾਲ ਜੀਣਾ ਜਿਹੜਾ ਖਤਮ ਕਰਤਾ। ਜੇ ਕੱਲ ਨੂੰ ਸਾਡਾ ਕੋਈ ਨੁਕਸਾਨ ਹੁੰਦਾ, ਇੱਥੋਂ ਦੇ ਲੋਕ ਜ਼ਿੰਮੇਵਾਰ। ਅਸੀਂ ਬੋਲਦੇ ਨਹੀਂ ਸੀ ਵੀ ਇਹਨਾਂ ਨੂੰ ਇਹ ਸੀ ਵੀ ਡਰ ਹੈ ਇਹਨਾਂ ਨੂੰ, ਲੇਕਿਨ ਅਸੀਂ ਅੱਕ ਕੇ ਹੁਣ ਬੋਲੇ ਆ। ਜਿਹੜਾ ਬੋਲੇ ਉਹਨੂੰ ਕਿਸੇ ਨੂੰ ਇਹ ਛੁਰੀ ਮਾਰਨਗੇ ਜਾਂ ਉਹਨੂੰ ਕੋਈ ਜਿਹੜਾ ਅ, ਗੋਲੀ ਮਾਰਨਗੇ। ਜੇਕਰ ਸਾਡਾ ਕਿਸੇ ਦਾ ਵੀ ਕੋਈ, ਇਹ ਜਿੰਨੀਆਂ ਫੈਮਲੀਆਂ ਇੱਥੇ ਇਕੱਠੀਆਂ ਹੋਈਆਂ ਨੇ, ਐਸਐਚਓ ਰਾਮਬਾਗ ਤੇ ਇਹਦਾ ਪ੍ਰਸ਼ਾਸਨ, ਭਗਵੰਤ ਮਾਨ ਸਰਕਾਰ ਇਹਦੀ ਜ਼ਿੰਮੇਵਾਰ ਹੋਏਗੀ, ਕਿਸੇ ਦਾ ਵੀ ਕੋਈ ਨੁਕਸਾਨ ਹੁੰਦਾ ਵਾ।
ਐਸਐਚਓ ਤੋਂ ਉੱਪਰ ਵੀ ਅਧਿਕਾਰੀ ਨੇ, ਤੁਸੀਂ ਉਹਨਾਂ ਨਾਲ ਮੁਲਾਕਾਤ ਕਿੱਥੋਂ ਨਹੀਂ ਕੀਤੀ ਹੈ?
ਉਹਨਾਂ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ ਜੀ। ਇਹ ਇਸ ਤੋਂ ਪਹਿਲਾਂ ਏਸੀ ਆਪਣਾ ਭੁੱਲਰ ਸਾਹਿਬ ਲੱਗੇ ਸੀਗੇ, ਉਹਨਾਂ ਦੇ ਧਿਆਨ 'ਚ ਸਾਰਾ ਸੌਦਾ ਲਿਆਂਦਾ ਗਿਆ, ਉਹਨਾਂ ਨੇ ਕਿਸੇ ਨੇ ਕੋਈ ਧਿਆਨ ਨਹੀਂ ਕੀਤਾ ਜੀ। ਤੇ ਕੋਈ ਸੀਪੀ ਸਾਹਿਬ ਨੂੰ ਪਰਸਨਲੀ ਮਿਲੇ ਸਾਂ ਜੀ, ਉਹਨਾਂ ਨੂੰ ਜਾ ਕੇ ਦੱਸ ਕੇ ਆਏ ਸਾਂ।
ਸੀਪੀ ਸਾਹਿਬ ਨੂੰ ਸੀਪੀ ਸਾਹਿਬ ਨੂੰ ਮਿਲੇ? ਕਿੰਨਾ ਸਮਾਂ ਹੋ ਗਿਆ ਮਿਲਿਆ?
ਇਹ ਕੋਈ ਜ- ਜ- ਉਹ ਬਸ ਜਦੋਂ ਬਦਲਣ ਤੋਂ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਆ। ਤੇ ਇਸ ਕਰਕੇ ਸਾਡੀ ਮੰਗ ਆ ਭਰਾ, ਜੇ ਸਾਨੂੰ ਬਚਾਉਣਾ ਵਾ ਇਹਨਾਂ ਲੋਕਾਂ ਨੂੰ, ਜੇ ਰੋਟੀ ਖਾਣ ਦੇਣੀ ਆ ਲੋਕਾਂ ਦੇ ਇੱਥੇ, ਜੇ ਭਗਵੰਤ ਮਾਨ ਸਰਕਾਰ ਜੁਰਮ ਨਹੀਂ ਵਧਾਉਣਾ ਚਾਹੁੰਦੀ ਤੇ ਸਾਨੂੰ ਰੱਬ ਦਾ ਵਾਸਤਾ, ਸਾਨੂੰ ਅਮਨ ਮਾਨ ਨਾਲ ਸ਼ਾਂਤੀ ਨਾਲ ਕੰਮ ਕਰਨ ਦਿੱਤੇ ਜਾਣ।
ਠੀਕ ਹੈ ਜੀ। ਆਪਣਾ ਨਾਮ ਦੱਸ ਕੇ।
ਅਮਰਜੀਤ ਸਿੰਘ ਜੀ।
ਅੱਜ ਕੀ ਅੱਜ ਕੀ ਪ੍ਰੋਬਲਮ
ਵੇਖੋ, ਜੋ ਸੱਚਾਈ ਹੈ, ਜੋ ਦੱਸਦਾ, ਦੋ ਸਾਲ ਤੋਂ ਇਹ ਇਲਾਕੇ 'ਚ ਇਹੋ ਇਲਾਕਾ ਸਾਡਾ ਸਭ ਤੋਂ ਵਧੀਆ ਇਲਾਕਾ ਹੁੰਦਾ ਸੀ। ਕੋਈ ਇਹਦਾ ਅੱਜ ਤੱਕ ਕੋਈ ਇਹੋ ਜਿਹਾ ਮਾੜਾ ਕਰਮ ਨਹੀਂ ਆਇਆ ਸੀ। ਪੁਰਾਣੇ ਦੋ ਸਾਲ ਪਹਿਲੇ ਇਹ ਇਲਾਕੇ ਸ਼ਲਾਘਾ ਵੀ ਕਰਦੇ ਆ, ਪਰ ਇਹ ਦੋ ਸਾਲਾਂ 'ਚ ਜੋ ਇਲਾਕੇ ਦਾ ਬੇੜਾ ਗਰਕ ਹੋ ਗਿਆ, ਇੰਨੇ ਬੰਦੇ ਸ਼ਰਾਬ ਵੇਚਦੇ, ਜਿਹਨੂੰ ਗੱਲ ਕਰੋ ਗਲ ਪੈਣ ਨੂੰ ਪੈਂਦੇ ਨੇ। ਪੁਲਿਸ ਵੀ ਆਂਦੀ ਏ, ਭਾਈ ਭੱਜ ਗਈ, ਚਲ ਗਈ, ਆ ਗਈ, ਫੜਿਆ ਇੱਕ ਦੀ ਬੋਤਲ ਦੋ ਲੈ ਗਏ, ਪੰਜ ਲੈ ਕੇ ਪੁਲਿਸ ਨੇ ਕੀਤਾ, ਪਰ ਪੁਲਿਸ ਦੇ ਗੱਲ ਦੋ ਚਾਰ ਦਸ ਵਾਰੀ ਪਏ ਨੇ। ਪਰ ਪਤਾ ਨਹੀਂ ਕਾਰਨ ਕੀ ਏ ਵੀ ਸਾਰੇ ਅੰਮ੍ਰਿਤਸਰ 'ਚ ਕੋਈ ਇੱਥੇ ਬੰਦਾ ਘਰ ਦਾ ਰਿਸ਼ਤੇਦਾਰ ਨਹੀਂ ਆ ਸਕਦਾ। ਜੇ ਕੋਈ ਆਂਦਾ, ਜਿਹੜਾ ਮਰਜ਼ੀ ਬੰਦਾ ਨਾਲ ਤੁਸੀਂ ਖਲੋਇਓ, ਭਾਵੇਂ ਕਿਸੇ ਗਾਤਰਾ ਪਾਇਆ ਹੋਵੇ, ਭਾਈ ਕਿਹੜੀ ਲੈਣੀ ਹੈ, ਕਿਹੜੀ ਲੈਣੀ ਹੈ। ਕਮਾਲ ਹੀ ਕਰਤੀ ਯਾਰ, ਮਹੱਲੇ ਦਾ ਕੋਈ ਧੀ ਭੈਣ ਨਹੀਂ ਲੰਘ ਸਕਦੀ, ਕੋਈ ਜਨਾਨੀ ਨਹੀਂ ਲੰਘ ਸਕਦੀ। ਹੋਟਲ ਸਾਡੇ ਕਾਰੋਬਾਰ ਸਾਰਾ ਖਤਮ ਨਾ ਕਰਤਾ।
ਕੀ ਲੱਗਦਾ ਕਿਹੜੇ ਥਾਣੇ ਵਾਲੇ ਇੱਥੇ ਆਉਂਦੇ ਨੇ, ਪੈਸੇ ਲੈਂਦੇ ਨੇ?
ਪੈਸੇ ਉਹ ਥਾਣਾ ਸਾਨੂੰ ਰਾਮਬਾਗ ਪੈਂਦਾ ਵਾ, ਜਾਂ ਐਕਸਾਈਜ਼ ਲਾਉਂਦੇ ਨੇ, ਆਉਂਦੇ, ਉਹ ਵੀ ਉਹਨਾਂ ਰੇਡ ਮਾਰੇ, ਉਹਨਾਂ ਨਾਲ ਵੀ ਲੜਾਈਆਂ ਹੋਈਆਂ, ਇੱਟਾਂ ਰੋੜਾ ਚੱਲਿਆ, ਪਰਚੇ ਵੀ ਉਹਨਾਂ ਨੇ ਕੀਤੇ ਆ ਮਤਲਬ, ਪਰ ਉਹ ਗੱਲ ਦੀ ਕੋਈ ਮ- ਮ- ਹੈ ਨਹੀਂ ਉਹ ਚੀਜ਼।
ਸ਼ਰਾਬ ਮਾਫੀਆ ਜਿਹੜਾ ਕਿ ਉਹ ਹਾਵੀ ਹੈ ਪੁਲਿਸ ਤੇ ਪ੍ਰਸ਼ਾਸਨ ਤੇ।
ਪੂਰਾ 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 ਕੋ- ਕੋਈ ਪ੍ਰੋਬਲਮ ਆਏ, ਦੋ ਮਿੰਟ ਇੰਜ ਕਰਦੇ, ਹੁਣ ਪੁਲਿਸ ਵੀ ਘੰਟੇ ਦੇ ਬਹਾਂਦੇ ਵੀ ਰਹੇ, ਨਾਕੇ ਵੀ ਸ਼ਾਮੀ ਲਵਾਉਂਦੇ ਰਿਹਾ, ਪਰ ਉਸ ਤੋਂ ਬਾਅਦ ਫੇਰ ਕੋਈ ਕੰਮ ਹੋ ਜਾਂਦਾ।
ਲੱਗਦਾ ਜਦੋਂ ਪੁਲਿਸ ਚੱਲ ਜਾਂਦੀ ਫੇਰ ਉਹੀ ਕਾਰੋਬਾਰ ਚਾਲੂ ਹੋ ਜਾਂਦਾ।
ਉਸੇ ਉਸੇ ਵੇਲੇ ਸਵੇਰੇ ਵੀ, ਰਾਤੀ, ਦੁਪਹਿਰੇ ਉਸੇ ਉਦਾਂ ਹੀ। ਦੋ ਸਾਲ ਪਹਿਲਾਂ ਪ੍ਰਾਪਰਟੀ ਇੱਥੇ ਵਿਕਦੀਆਂ ਲੈਂਦੀਆਂ, ਹੁਣ ਦੂਜੇ ਨੂੰ ਕਹਿੰਦੇ ਨਹੀਂ ਭਾਈ ਆਪ ਕੰਨਾਂ ਹੱਥ ਲਾਏ, ਅਸੀਂ ਇੱਥੇ ਪ੍ਰਾਪਰਟੀ ਲੈਣੀ। ਅਸੀਂ ਤੁਸੀਂ ਤਾਂ ਬ- ਗੱਲ ਕਰ ਲਓਗੇ ਜਾਂ ਬੱਲੇ ਕਰ ਲਓ, ਅਸੀਂ ਨਵੇਂ ਬੰਦੇ ਕੀ ਕਰਨਾ ਕਰਾਂਗੇ? ਪਰਾਮਾ ਵਪਾਰੀ ਕੌਣ ਲੜਦਾ?
ਜੇ ਇੱਥੇ ਪੁਲਿਸ ਦੀ ਡਿਊਟੀ ਲੱਗਦੀ ਵੀ ਆ ਨਾ।
ਹਾਂਜੀ ਜੀ ਸਰ, ਕੀ ਸਾਰਾ
ਜਿਹੜੀ ਕਾਰਵਾਈ ਕਰਦੀ ਬਣੇ ਕਾਰਵਾਈ ਮੈਨੂੰ ਜੀ। ਹਾਂਜੀ, ਇਹਨਾਂ ਕੋਲ ਲੈ ਲੈਂਦੇ ਜੀ ਆਪਣਾ ਜਿਹੜਾ ਮੋਟਰ ਮੈਮਰੀ ਲੈ ਲੈਂਦੇ ਆ।
ਕਹਿ ਰਹੇ ਕਿ ਪੁਲਿਸ ਆਪ ਵਿਕਾ ਰਹੀ ਹੈ।
ਨਹੀਂ ਸਰ, ਇਹ ਤਾਂ ਮੈਂ ਅੱਜ ਤੇ ਪਹਿਲੇ ਦਿਨ ਹੀ ਆਇਆ ਜੀ, ਪਹਿਲੇ ਪੋਸਟਿੰਗ ਅੱਜ।
ਨਹੀਂ, ਉਹ ਕਹਿ ਰਹੇ ਨੇ, ਉਹ ਇਲਜ਼ਾਮ ਲਗਾ ਰਹੇ ਨੇ ਇੱਥੇ ਸ਼ਰਾਬ ਵਿਕਦੀ ਹੈ, ਅ, ਧੜੇ ਧੜ ਵਿਕਦੀ ਸ਼ਰਾਬ, ਪੁਲਿਸ ਕਿਉਂ ਨਹੀਂ ਪਰਚਾ ਕਰਦੀ?
ਇਸ ਇਸ ਬਾਰੇ ਮੈਂ ਇਸ ਬਾਰੇ ਮੈਨੂੰ ਪਤਾ ਨਹੀਂ, ਅੱਜ ਪਹਿਲੇ ਨਹੀਂ ਆਇਆ, ਮੇਰੀ ਪਹਿਲੀ ਪੋਸਟਿੰਗ ਹੈ, ਅੱਜ ਹੀ ਹੈ। ਅੱਜ ਪਹਿਲਾਂ ਆਇਆ ਮੈਂ ਜਲੰਧਰ ਤੋਂ ਆਇਆ ਜੀ।
ਕਿਹੜੇ ਥਾਣੇ ਕਿਹੜੇ ਥਾਣੇ ਤੋਂ ਆਏ? ਥਾਣੇ ਕਿਹੜੇ ਤੋਂ ਆਏ ਜੀ?
ਥਾਣੇ ਸੀਏ ਸਟਾਫ ਤੋਂ, ਸੀਏ ਸਟਾਫ ਹੁਣ ਤੇ ਰਾਮਬਾਗ ਥਾਣੇ ਆ।
ਇਹ ਰਾਮਬਾਗ।
ਰਾਮਬਾਗ ਕਿੰਨੀ ਕੁ ਦੂਰ ਤੇ ਥਾਣਾ ਲੱਗਦਾ ਹੈ ਜਿੱਥੇ ਸ਼ਰਾਬ ਵਿਕਦੀ ਹੈ?
ਹਾਂ, ਇਸ ਤਰ੍ਹਾਂ ਪੰਜ ਸੌ ਗਾਈ ਤੇ।
ਤੇ ਫਿਰ ਕਿਉਂ ਨਹੀਂ ਪੁਲਿਸ ਫੜਦੀ?
ਉਹ ਯਾਰ ਮੈਂ ਕਹਿੰਦਾ, ਮੈਂ ਗੁਰੂ ਜੀ ਅੱਜ ਤੇ ਆਇਆ, ਪਹਿਲੇ ਦਿਨ ਪੁਲਿਸ ਹੋਈ, ਮੈਂ ਹੁਣੇ ਹਾਜ਼ਰੀ ਪਾ ਕੇ ਆਇਆ।
ਠੀਕ।
ਹਾਂਜੀ, ਅੱਜ ਹੀ ਮੈਂ ਆਇਆ ਪਹਿਲੇ, ਅੱਜ ਮੈਂ ਆਪਣੀ ਹਾਜ਼ਰੀ ਪਾ ਕੇ ਤੇ ਹੁਣ ਥਾਣੇ ਆਇਆ ਜੀ।
ਕਾਰਵਾਈ ਨਹੀਂ ਕਰ ਪਾ ਰਹੀ। ਨਹੀਂ, ਫਿਰ ਲੋਕਾਂ ਦੀ ਜੋ ਸਮੱਸਿਆ ਹੈਗੀ ਉਹ ਹੱਲ ਕਰਾਉਣਾ ਤਾਂ ਪੁਲਿਸ ਦਾ ਮੁੱਢਲਾ ਫਰਜ਼ ਹੈ।
ਉਹ ਜਿੱਦਾਂ ਵੀ ਹੋਏਗੀ ਅਸੀਂ ਕਾਰਵਾਈ ਕਰਾਂਗੇ ਜੀ, ਮਿਸਾਲ ਕਰਾਂਗੇ।
ਕਹਿੰਦੇ ਆਰੋਪ ਲਗਾ ਰਹੇ ਨੇ ਪੁ- ਪੁਲਿਸ ਦੀ ਮਿਲੀ ਭੁਗਤ ਨਾਲ ਸਾਰਾ ਕੰਮ ਚੱਲ ਰਿਹਾ ਜੀ ਇੱਥੇ।
ਇਹ ਇਹੋ ਜਿਹੀ ਗੱਲ ਕੋਈ ਵੀ ਨਹੀਂ ਸਰ ਹੈਗੀ। ਇਹ ਗੱਲ ਤੇ ਸਿਰਫ ਇਹ ਹੈ ਕਿ ਜਦੋਂ ਜਿਵੇਂ ਜਿਵੇਂ ਕਾਰਵਾਈ ਆਪਣਾ ਨੋਟਿਸ ਵਿੱਚ ਆਉਂਦਾ, ਅਸੀਂ ਨੱਕ ਰੋਜ਼ ਨਾਕਾਬੰਦੀ ਵੀ ਕਰਦੇ ਹਾਂ।
ਤੇ ਇੱਥੇ ਨੋਟਿਸ ਤੇ ਕਹਿੰਦੇ ਦੋ ਸਾਲ ਹੋ ਗਏ ਲਗਾਤਾਰ ਸ਼ਰਾਬ ਦਾ ਧੰਦਾ ਚੱਲ ਰਿਹਾ ਅਵੈਧ ਦਾ।
ਹਾਂਜੀ, ਬਿਲਕੁਲ ਹੀ। ਮੈਨੂੰ ਮੈਨੂੰ ਮੈਂ ਵੀ ਮੈਨੂੰ ਵੀ ਸਰ ਥੋੜ੍ਹੀ ਦੇਰ ਹੀ ਹੋਈ ਇੱਥੇ ਆਇਆ ਨੂੰ, ਕੋਈ ਦੋ ਚਾਰ ਮਹੀਨੇ ਹੀ ਹੋਏ ਆ। ਸੈਕਿੰਡ ਇਹ ਹੈ ਕਿ ਅਸੀਂ ਇਹਨਾਂ ਦਾ ਜਿਹੜਾ ਸ਼ਿਕੰਜਾ ਕੱਸਿਆ ਹੋਇਆ, ਨਾਕਾਬੰਦੀ ਡੇਲੀ ਇਹਦਾ ਨਾਕਾਬੰਦੀ ਕਰੀਦੀ ਆ, ਔਰ ਜਿੰਨੀ ਦੇਰ ਤੱਕ ਅਸੀਂ ਇੱਥੇ ਨਾਕਾਬੰਦੀ ਕਰਦੇ ਹਾਂ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਸੀ, ਪਰ ਜਦੋਂ ਇਸ ਤਰ੍ਹਾਂ ਆਪਾਂ ਫੜਦੇ ਹਾਂ ਉਹਨਾਂ ਦਾ ਕਈ ਪਰਚੇ ਵੀ ਦਰਜ ਕੀਤੇ ਆ। ਇਵਨ ਮੈਂ ਵੀ ਲੇਟੈਸਟ ਥੋੜ੍ਹੀ ਦੇਰ ਨੂੰ ਹੋਇਆ ਪਰਚਾ ਦਰਜ ਕੀਤਾ।
ਉਹ ਆਪਣਾ ਕਹਿੰਦੇ ਜਦੋਂ ਨਾਕਾ ਪੁਲਿਸ ਲਾਂਦੀ ਹੈ ਔਰ ਉਹ ਨਹੀਂ ਵੇਚਦੇ ਸ਼ਰਾਬ, ਜਦੋਂ ਪੁਲਿਸ ਚੱਲ ਜਾਂਦੀ ਫਿਰ ਕਾਰੋਬਾਰ ਉਦਾਂ ਹੀ ਚਾਲੂ ਹੋ ਜਾਂਦਾ, ਜਿੱਦਾਂ ਮਕਬੂਲਪੁਰ ਹੈ, ਜਦੋਂ ਪੁਲਿਸ ਜਾਂਦੀ ਰੇਡ ਮਾਰਨ ਔਰ ਉਹ ਗਾਇਬ ਹੋ ਜਾਂਦੇ ਸਾਰੇ।
ਨਹੀਂ,
ਉਹੀ ਹਾਲ ਇੱਥੇ ਆ ਰਾਮਬਾਗ ਦੇ ਵਿੱਚ।
ਦੇਖੋ, ਇਹ ਇਹ ਜਿਹੜੀ ਗੱਲ ਹੈ ਉਹ ਤਾਂ ਪੈਟਰੋਲਿੰਗ ਦੇ ਰਾਹੀਂ ਪੀਸੀਆਰ ਵਾਲਿਆਂ ਨੇ ਵੀ ਆਪਣਾ ਹਦਾਇਤਾਂ ਕੀਤੀਆਂ ਹੋਈਆਂ ਕਿ ਇਸ ਤੋਂ ਬਾਅਦ ਚੱਕਰ ਮਾਰਨਾ, ਉਸ ਤੋਂ ਬਾਅਦ ਜਦੋਂ ਰਾਤ ਨੂੰ ਲੇਟ।
ਉਹ ਤੇ ਕਹਿੰਦੇ ਪੈਸੇ ਲੈਂਦੇ ਸਾਰੇ ਜਣੇ, ਉਹ ਤੇ ਰੋਪ ਲਗਾ ਰਹੇ ਸਰੇਆਮ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸਰ। ਰੋਪ ਤੇ ਸਰ ਜੋ ਪੁਲਿਸ ਤੇ ਜੋ ਮਰਜ਼ੀ ਕਹੀ ਜਾਣ, ਲੇਕਿਨ ਜੋ ਲੇਟੈਸਟ ਜੇ ਪਰਸੋਂ ਪਰਚਾ ਦਰਜ ਕੀਤਾ, ਇਸ ਤੋਂ ਪਹਿਲਾਂ ਮੈਂ ਪਰਚਾ ਦਰਜ ਕੀਤਾ, ਉਸ ਤੋਂ ਇਲਾਵਾ ਹੋਰ ਵੀ ਜਿਹੜੇ ਪਰਚੇ, ਐਸਐਚਓ ਸਾਹਿਬ ਵੀ ਬੜੀ ਮੁਸਤੈਦੀ ਨਾਲ ਇਸ ਬੰਨੇ ਧਿਆਨ ਉਹਨਾਂ ਦਾ। ਇਹ
ਪਰ ਇਹਨਾਂ ਨੇ ਕਿਹਾ ਜੀ ਜੇ ਪੰਦਰਾਂ ਦਿਨ ਅੰਦਰ ਨਾ ਕੋਈ ਕਾਰਵਾਈ ਹੋਈ ਤੇ ਆਤਮਦਾਹ ਕਰਾਂਗੇ ਅਸੀਂ।
ਦੇਖੋ ਜੀ, ਇਹ ਚੀਜ਼ ਨੂੰ ਅਸੀਂ ਬੜੀ ਗੰਭੀਰਤਾ ਦੇ ਨਾਲ ਲੈ ਰਹੇ ਹਾਂ, ਸੀਰੀਅਸ ਲਵਾਂਗੇ ਔਰ ਹੋਰ ਪਹਿਲੇ ਵੀ ਲਿਆ, ਹੋਰ ਵੀ ਗਾਂਹ ਲੈ ਕੇ ਤੇ
ਬਹੁਤ ਗੰਭੀਰ ਇਸ਼ੂ, ਬਹੁਤ ਗੰਭੀਰ ਹੈ।
ਕਹਿੰਦੇ ਪੰਦਰਾਂ ਦਿਨ ਚ ਨਹੀਂ ਹੱਲ ਹੋਇਆ, ਆਪਣੇ ਆਪ ਨੂੰ ਅਸੀਂ ਅੱਗਾਂ ਲਾਵਾਂਗੇ ਇੱਥੇ ਹੀ।
ਕਾਰਵਾਈ ਕਰ ਦਿੰਦੇ ਹਾਂ।
ਕਿੱਦਾਂ ਵੇਖਦੇ ਜੀ ਫਿਰ?
ਦੇਖੋ ਸਰ, ਇਹ ਅਸੀਂ ਹੋਰ ਵੀ ਜ਼ਿਆਦਾ ਸੀਰੀਅਸ ਇਹ ਮੈਟਰ ਨੂੰ ਲੈ ਕੇ ਅਸੀਂ ਇਹਨਾਂ ਤੇ ਸ਼ਿਕੰਜਾ ਕੱਸ ਕੇ ਤੇ ਕਾਰਵਾਈ ਕਰਾਂਗੇ ਔਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਕੋਈ ਗੱਲ ਨਹੀਂ ਹੋਣ ਦੇਵਾਂਗੇ।
ਠੀਕ।